ਕਸ਼ਮੀਰ ਕੌਰ ਪਠਾਨਕੋਟ ਜਾਣਾ ਹਾਂਜੀ ਲੱ ਚਲ ਪਿਆ ਜਾਂਦਾ ਇੱਥੇ ਬਲੋ ਸਟੇਸ਼ਨ ਤੇ ਹਾਂਜੀ ਠੰਡਾ ਜਲ ਪਿਆ ਜਾਂਦਾ ਸਟੇਸ਼ਨ ਤੇ ਬਹੁਤ ਵਧੀਆ ਦੁਨੀਆ ਵਾਸਤੇ ਬਹੁਤ ਅੱਛਾ ਕੰਮ ਕਰ ਰਹੇ ਨੇ ਸਭ ਤੋਂ ਉਤਮ ਉਤਮ ਜੀ ਜਲ ਜਲ ਨਾਲ ਹੀ ਹਮਾਰਾ ਜੀਵਨ ਹੈ ਜਲ ਤੋਂ ਬਿਨਾ ਸੇ ਕੁਝ ਵੀ ਨਹੀਂ ਜੀ ਨਹੀਂ ਸਕਦੇ ਮੈਂ ਤਾਂ ਇੱਕ ਵਾਰੀ ਆਈ ਹਾਂ ਕਾਫੀ ਦੇਰ ਬਾਅਦ ਆਇਆ ਕਿਵਲੇ ਲੀਡ ਚੜੀ ਨਹੀਂ ਉਤਰ ਸਕਦੇ ਤੇ ਉਹਨਾਂ ਨੂੰ ਚਾਹ ਪਰ ਉਹਨਾਂ ਨੂੰ ਜਿਹੜਾ ਪਾਣੀ ਆ ਤੇ ਇਹਨਾਂ ਦੇ ਵਿੱਚ ਹੀ ਪ੍ਰੋਵਾਈਡ ਕਰਾ ਰਹੇ ਹਾਂ ਹਾਂਜੀ ਟ੍ਰੇਨਾਂ ਦੇ ਵਿੱਚ ਵੀ ਪ੍ਰੋਵਾਈਡ ਕਰਵਾ ਰਹੇ ਨੇ ਪਾਣੀ ਜਿਹੜੀਆਂ ਵੀ ਨਹੀਂ ਉਤਰ ਸਕਦੇ ਉਹਨਾਂ ਨੂੰ ਟ੍ਰੇਨਾਂ ਚ ਦੇ ਰਹੇ ਆ ਬਾਹਰ ਵੀ ਕਰ ਰਹੇ ਨੇ ਜਲਦੀ ਸੇਵਾ ਬਹੁਤ ਸੇਵਾ ਹੋ ਰਹੀ ਹੈ ਜੀ ਅੱਜ ਅਸੀਂ ਦੇਖ ਰਹੇ ਹਾਂ ਗਰਮੀ ਕਿੰਨੀ ਹੈ ਫਿਰ ਵੀ ਠੰਡਾ ਪਾਣੀ ਵੀ ਕਿੰਨਾ ਦਾ ਸਕੂਨ ਮਿਲਿਆ ਜੀ ਪਾਣੀ ਪੀ ਕੇ ਹਾਂਜੀ ਬਹੁਤ ਸਕੂਨ ਮਿਲਿਆ ਜੀ ਮੇਰਾ ਨਾਮ ਅਨਮੋਲਦੀਪ ਸਿੰਘ ਆ ਅਨਮੋਲਦੀਪ ਸਿੰਘ ਜੀ ਅੱਜ ਪਟਾਰਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਹੋ ਤਾਂ ਟ੍ਰੇਨ ਉੱਤੇ ਖਲ ਪਾਣੀ ਦੇ ਬਹੁਤ ਵਧੀਆ ਸਰ ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ ਗਈ ਸਾਡੀ ਜਿੱਦਾਂ ਉਹ ਸਾਡੀ ਬੋਟਲ ਘਰ ਰਹਿ ਗਈ ਸੀ ਛੋਟਾ ਬੱਚਾ ਹੀ ਨਾਲ ਜੱਕ ਦਾ ਮੈਂ ਥੱਲੇ ਉਤਰਨ ਲੱਗਾ ਸੀ ਪਾਣੀ ਬੋਟਲ ਲੈਣ ਵਾਸਤੇ ਸਾਹਮਣੇ ਉਹਨਾਂ ਨੇ ਸ਼ਬੀਲ ਲਈ ਹੋਈ ਸੀ ਬਹੁਤ ਵਧੀਆ ਚੀਜ਼ ਆ ਜਿਹੜਾ ਸਾਰਿਆਂ ਦੀ ਸੇਵਾ ਕਰਦੇ ਪਏ ਨੇ ਧਰਮ ਦੀ ਸੇਵਾ ਉੱਤਮ ਸੇਵਾ ਹੈਗੀ ਸਭ ਤੋਂ ਵੱਡੀ ਜਲਦੀ ਜਿਹੜਾ ਇੱਥੇ ਕਰਦੇ ਪਏ ਮੈਂ ਵੇਰਗੇ ਤੋਂ ਆਇਆ ਹਾਂ ਗੁਰਦਾਸਪੁਰ ਜਾ ਰਿਹਾ ਹਾਂ ਹੋਰ ਵੀ ਕਿਤੇ ਇਹੋ ਜਿਹੀ ਸਿਟੂਏਸ਼ਨ ਨਹੀਂ ਨਹੀਂ ਸਰ ਮੈਂ ਕਾਫੀ ਟਰੈਵਲ ਕਰਦਾ ਹਾਂ ਰੀਸੈਂਟਲੀ ਮੈਂ ਦਿੱਲੀ ਆਗਰਾ ਗਿਆ ਸੀ ਬਟ ਉੱਥੇ ਕੋਈ ਵੀ ਇਦਾਂ ਦੀ ਸੁਵਿਧਾ ਨਹੀਂ ਗਈ ਜਲਨੀ ਸਟੇਸ਼ਨਸ ਤੇ ਉਦਾਂ ਵੀ ਤੁਸੀਂ ਗਲਾਸ ਪਾਣੀ ਦਾ ਲੈਣਾ 5 ਰੁਪਏ ਦਾ ਗਲਾਸ ਦਿੰਦੇ ਆ ਇਹ ਆਪਣਾ ਪੰਜਾਬ ਹੀ ਆ ਜਿੱਥੇ ਜਲਦੀ ਸੇਵਾ ਮਿਲਦੀ ਹੈ। ਛੋਟੇ ਛੋਟੇ ਬੱਚੇ ਉਹਨਾਂ ਨੂੰ ਕਰਵਾ ਲੈਣ ਨਹੀਂ ਜਾ ਸਕਦੇ ਪਾਣੀ ਲੈਣੇ। ਬਿਲਕੁਲ ਬਿਲਕੁਲ। ਹਾਂ ਜੀ। ਬਹੁਤ ਵਧੀਆ ਸਰ ਇਹਦੇ ਬਹੁਤ ਵਧੀਆ ਕੰਮ ਕਰ ਰਹੇ ਜਿਹੜਾ ਅੱਜ ਪਾਣੀ ਪਿਆੰਦੇ ਪਏ ਨੇ। ਇਸ ਤੋਂ ਵੱਡਾ ਤਾਂ ਕੁਝ ਵੀ ਨਹੀਂਗਾ। ਭਾਜੀ ਕੀ ਨਾਮ ਤੁਹਾਡਾ? ਮੇਰਾ ਨਾਮ ਵਿਸ਼ਾਲ ਹੈ ਜੀ। ਆ ਜਲਦੀ ਅਧਿਕ ਸਲਾਹ ਕੋਲ ਰਹੋ ਇਸੇ ਰਜਿਸਟ੍ਰੇਸ਼ਨ ਤੇ ਪਾਣੀ ਪਲਾਇਆ ਜਾ ਰਿਹਾ ਹੈ ਇਸ ਤਰ੍ਹਾਂ ਨਹੀਂ ਦੇ ਲੱਗ ਰਹੇ ਹਾਂ ਹਾਂਜੀ ਹਾਂਜੀ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਆ ਗਿਆ ਗਰਮੀ ਬਹੁਤ ਤੇਜ ਹੋ ਗਈ ਹੈ ਤੇ ਅਸੀਂ ਸਾਰੇ ਮੈਂਬਰ ਦ੍ਰਿਸ਼ਟੀ ਕਲੱਬ ਵੱਲੋਂ ਆਏ ਹਾਂ ਸਾਡੇ ਪਨੋਟ ਸਾਹਿਬ ਠਾਕਰ ਜੀ ਟਿੰਕੂ ਭਾਜੀ ਬੱਬੂ ਭਾ ਸਾਡੇ ਪ੍ਰਧਾਨ ਰਮਨ ਗੁਪਤਾ ਜੀ ਤੇ ਆਲ ਮੈਂਬਰ ਸਾਰੇ ਅਸੀਂ ਇੱਥੇ ਸਾਰਾ ਕਲੱਬ ਵੱਲੋਂ ਸਾਡ ਨੂੰ ਕੱਲ ਸਾਹਿਬ ਜੀ ਨੇ ਬੁਲਾਇਆ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਸਾਨੂੰ ਬਹੁਤ ਵਧੀਆ ਮੌਕਾ ਮਿਲਿਆ ਸੇਵਾ ਕਰਨ ਦਾ ਕਿ ਅਸੀਂ ਪਬਲਿਕ ਨੂੰ ਜਿਹੜੀ ਪਿਆਸੀ ਨੇ ਜਿਨ੍ਹਾਂ ਨੂੰ ਬਹੁਤ ਪਿਆਸ ਲੱਗੀ ਹੈ ਜਾਂ ਜਿਨ੍ਹਾਂ ਨੂੰ ਜਰੂਰਤ ਹੋਇਆ ਸੀ ਉਹਨਾਂ ਨੂੰ ਪਾਣੀ ਪਿਆਣੇ ਤੇ ਸਾਨੂੰ ਇਹ ਸੇਵਾ ਕਰਕੇ ਬਹੁਤ ਹੀ ਅੱਛਾ ਲੱਗਦਾ ਸਾਡੇ ਦਿਨ ਨੂੰ ਇੱਕ ਸਕੂਨ ਜਿਹਾ ਮਿਲਦਾ ਸੀ ਹਾਂ ਜੀ ਦੇਰਿਆ ਟ੍ਰੇਨਿੰਗ 2 ਮਿੰਟ ਦੀ ਹ ਪਰ ਉਹਦੇ ਵਿੱਚ ਜਿਹੜੇ ਲੋਕ ਨਹੀਂ ਪਾਣੀ ਲੈ ਸਕਦੇ ਬਾਹਰੜੇ ਪਰ ਉਹਨਾਂ ਨੂੰ ਕਿਹੜਾ ਅੰਦਰ ਹੀ ਪਾਣੀ ਪ੍ਰੋਵਾਈਡ ਕਰ ਦਿੰਦੇ ਇਹਨੂੰ ਕਿੱਥਾ ਦਾ ਉਪਰਾਲਾ ਹਾਂਜੀ ਹਾਂਜੀ ਇਸ ਤਰ੍ਹਾਂ ਦਾ ਉਪਰਾਲਾ ਜੀ ਅੱਦਾ ਕਿ ਆਪਾਂ ਜਿਸ ਤਰ੍ਹਾਂ ਟੀਮ ਇਕੱਠੀ ਹੋਈ ਹੈ ਇਹ ਜਿਹੜਾ ਵਰਕ ਹੈ ਠੀਕ ਹੈ ਜੀ ਟ੍ਰੇਨ ਦੇ ਜਿਸ ਤਰ੍ਹਾਂ ਪੰਜ ਕਪਾਰਟਮੈਂਟ ਨੇ ਤੇ ਸਭ ਪਬਲਿਕ ਨੂੰ ਅਸੀਂ ਪ੍ਰੋਵਾਈਡ ਕਰਨੇ ਆ ਅੰਦਰ ਜਾ ਕੇ ਤਿੰਨ ਤਿੰਨ ਚਾਰ ਚਾਰ ਮੈਂਬਰ ਹੁੰਦੇ ਆ ਇੱਕ ਕਪਾਰਟਮੈਂਟ 'ਚ ਜਾ ਕੇ ਉਹਨਾਂ ਦੀਆਂ ਬੋਟਲਸ ਭਰਦੇ ਆ ਤੇ ਸਭ ਨੂੰ ਅਸੀਂ ਠੰਡਾ ਜਲਦ ਪ੍ਰੋਵਾਈਡ ਕਰਾਨੇ ਆ ਜੀ ਕਿਸੇ ਵੇਲੇ ਜਿਹੜੇ ਲੋਗ ਆ ਯਾ ਯਾਤਰੀ ਆ ਉੱਤਰਦੇ ਆ ਤੇ ਕੋਈ ਰਹਿ ਵੀ ਜਾਂਦਾ ਕਿੱਥੇ ਬੱਚੇ ਹੁੰਦੇ ਆ ਹਾਂ ਉਹ ਉਸੇ ਦਾ ਫਾਇਦਾ ਹੋ ਜਾਂਦਾ ਫਾਇਦਾ ਕਿਉਂਕਿ ਪਾਣੀ ਉਹਨਾਂ ਕਮਰੇ 'ਚ ਮਿਲ ਜਾਂਦਾ ਬਿਲਕੁਲ ਜੀ ਦੇਖੋ ਇਹ ਚੀਜ਼ ਇਸ ਤਰ੍ਹਾਂ ਦੀ ਜਲ ਪਾਣੀ ਇੱਕ ਐਸੀ ਚੀਜ਼ ਹੈ ਕਿ ਜਿਹੜੀ ਅੰਦਰ ਦੀ ਇਨਸਾਨ ਦੀ ਤ੍ਰਿਸ਼ਨਾ ਇੰਨੀ ਕਿ ਪੂਰੀ ਹੋ ਜਾਂਦੀ ਹੈ ਜਦੋਂ ਪੀਂਦਾ ਜਲ ਤੇ ਉਹਦਾ ਅੰਗ ਅੰਗ ਰੋਮ ਰੋਮ ਜਾਗ ਉੱਠਦਾ ਤੇ ਜਦੋਂ ਉਹਨੂੰ ਬੈਠੇ ਜਲ ਮਿਲਦਾ ਤੇ ਉਹਦੀ ਖੁਸ਼ੀ ਦੇਖੋ ਕਿੰਨੀ ਹੋਏਗੀ ਬਿਲਕੁਲ ਜੀ ਨਹੀਂ ਬਿਲਕੁਲ ਜੀ ਦੇਖੋ ਕਾਦ ਸਾਹਿਬ ਦਾ ਬੜੇ ਪੁਰਾਣੇ ਸਾਰਾ ਕਲੱਬ ਵਾਲੇ ਬਹੁਤ ਪੁਰਾਣੇ ਲੱਗੇ ਦੇ ਨੇ ਅਸੀਂ ਸਾਨੂੰ ਹਮੇਸ਼ਾ ਹੀ ਮੌਕਾ ਮਿਲਦਾ ਇੱਥੇ ਅਸੀਂ ਹਰ ਵਾਰੀ ਹਰ ਸਾਲ ਗਰਮੀਆਂ 'ਚ ਆਨੇ ਆ ਔਰ ਸਾਨੂੰ ਵੀ ਬੜਾ ਸਕੂਨ ਮਿਲਦਾ ਜੀ ਸਾਡੇ ਸਾਰੇ ਕਲੱਬ ਮੈਂਬਰਸ ਨੂੰ ਸਾਨੂੰ ਬਹੁਤ ਮਾਣ ਆਂਦਾ ਸੇਵਾ ਕਰਕੇ। ਅੱਲਮੁਅਲਾਈਕ। ਮੈਂ ਜੀ ਦਵਿੰਦਰ ਪਨੋਟ। ਦ੍ਰਿਸ਼ਟੀ ਕਲੱਬ ਤੋਂ। ਅੱਜ ਦੀ ਸਟੇਸ਼ਨ ਤੇ ਆਏ। ਕਿਸੇ ਕਾਰਨ ਆਏ। ਇੱਥੇ ਜੀ ਕੱਲ ਸਾਹਿਬ ਦੇ ਜਿਹੜਾ ਸੇਵਾ ਦਾ ਕੰਮ ਸ਼ੁਰੂ ਕੀਤਾ ਦਾ ਪਾਣੀ ਦਾ ਗੱਡੀਆਂ ਚ ਪਾਣੀ ਪਰਨਾ ਦਾ। ਉਹਦੇ ਵਾਸਤੇ ਅਸੀਂ ਅੱਜ ਸੇਵਾ ਚ ਹਿੱਸਾ ਲੈਣ ਲਈ ਆਏ। ਕਿੰਨਾ ਉਪਰਾਲਾ ਲਾਇਆ। ਬਹੁਤ ਅੱਛਾ ਉਪਰਾਲਾ ਜੀ। ਖਾਸ ਕਰਕੇ ਅੱਜ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਯਾਤਰੀ ਆਉਂਦੇ ਨੇ ਬਹੁਤ ਸਭ ਨੂੰ ਪਿਆਸ ਲੱਗੀ ਹੁੰਦੀ ਹੈ। ਸਭ ਨੂੰ ਅਸੀਂ ਪਾਣੀ ਵੀ ਦਿੰਨੇ ਆ ਬੋਤਲਾਂ ਵੀ ਭਰ ਕੇ ਦਿੰਨੇ ਆ ਤਾਂ ਕਿ ਸਾਰੇ ਤੇ ਯਾਤਰੀ ਬਾਹਰ ਆ ਨਹੀਂ ਸਕਦੇ ਤੇ ਉਹਨਾਂ ਨੂੰ ਕੰਪਾਰਟਮੈਂਟ ਦੇ ਵਿੱਚ ਸਪਲਾਈ ਕਰਦੇ ਆ ਬਹੁਤ ਜ਼ਰੂਰੀ ਹੈ ਜੀ ਬਹੁਤ ਜ਼ਰੂਰੀ ਹੈ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜੇ ਲੋਕ ਨੇ ਜਿਸ ਵੇਲੇ ਇੰਨੀ ਗਰਮੀ 'ਚ ਸਫ਼ਰ ਕਰਦੇ ਨੇ ਉਹ ਮਤਲਬ ਕਿ ਪਿਆਸ ਜਿਹੜੀ ਉਹਨਾਂ ਦੀ ਬੁਝਾਣੀ ਇੱਕ ਬਹੁਤ ਵੱਡਾ ਫੁੰਦਾ ਕੰਮ ਹੈ ਸਾਰਾ ਅਗਲਾ ਪੁਰਾਣੇ ਕਲੇ ਬੜਾ ਸਟੇਸ਼ਨ ਤੇ ਸਾਰਾ ਤੇ ਹੋਰ ਵੀ ਜਗ੍ਹਾ ਤੇ ਬਹੁਤ ਜਗ੍ਹਾ ਤੇ ਆਂ ਜੀ ਬੱਸ ਸਟੈਂਡ ਤੇ ਵੀ ਲਾਂਦੇ ਨੇ ਹੋਰ ਵੀ ਕਈ ਵਾਰੀ ਕਈ ਜਗ੍ਹਾ ਤੇ ਲਾਂਦੇ ਨੇ ਸ਼ਬੀਲਾ ਵੀ ਲਾਂਦੇ ਨੇ ਅੱਜ ਸਰ ਮੈਂ ਸ਼ਿਵਲਾਲ ਸ਼ਰਮਾ ਸ਼ਬੀਲਾ ਇਨਚਾਰਜ ਸਾਰਾ ਕਲਾਬ ਬਟਾਲਾ ਸਰ ਇਹ ਮਾਂਜੇ ਕੋ ਦੋ ਆਇਆ ਵੀ ਆਪਾਂ ਤੇ ਮੇ ਲਗਭਗ 20 ਸਾਲ ਹੋ ਗਏ ਨੇ ਇੱਕ ਬੱਸ ਵਿੱਚ ਬਚਾ ਤੇ ਆ ਸੀ ਵਿਲਕਦਾ ਸੀ ਤੇ ਉਹਨੂੰ ਪਾਣੀ ਨਹੀਂ ਸੀ ਮਿਲ ਰਿਆ ਉਹ ਕਸਬ ਨੇ ਆ ਕੇ ਤੇ ਇਸ ਤੇ ਵਿਚਾਰ ਕੀਤਾ ਤੇ ਉਦੋਂ ਤੋਂ ਇਹ ਸ਼ੁਰੂ ਕੀਤਾ ਕੰਮ ਪਟਿਆਲੇ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਰ ਵੀ ਜਦੋਂ ਕਿਤੇ ਲੋਡ ਹੁੰਦੀ ਆ ਕਿ ਵੱਡੇ ਫੰਕਸ਼ਨ ਦੇ ਤੇ ਸਾਡੇ ਕੋਲ ਗੱਡੀ ਹੈ ਉਹ ਗੱਡੀ ਮਹੀਆਹੀਂ ਕਰਾਉਣੇ ਆ ਹੋਤੇ ਸੇ ਅੱਜ ਵੀ ਕੋਈ ਐਨਵੀਆ ਨਹੀਂ ਆ ਰਹੀ ਹਾਂਜੀ ਸਾਡੇ ਨਾਲ ਅੱਜ ਦ੍ਰਿਸ਼ਟੀ ਕਲੱਬ ਨੇ ਸਹਿਯੋਗ ਕੀਤਾ ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਕਲੱਬ ਜਿਹੜੀਆਂ ਨੇ ਉਹ ਸਹਿਯੋਗ ਕਰਦੀਆਂ ਰਹਿੰਦੀਆਂ ਨੇ ਸਾਰੇ ਕਿਹੜਾ ਪਾਣੀ ਆ ਪਾਣੀ ਜਿਹੜਾ ਗਲਾਸਾਂ 'ਚ ਦਿੱਤਾ ਜਾਂਦਾ ਕਿ ਲੋਕ ਨਹੀਂ ਬੋਤਲਾਂ 'ਚ ਪਾਣੀ ਬੋਤਲਾਂ ਵੀ ਭਰੀ ਜਾਂਦੀਆਂ ਗਲਾਸਾਂ 'ਚ ਵੀ ਪੀਣ ਲਈ ਗਲਾਸਾਂ 'ਚ ਦਿੱਤਾ ਜਾਂਦਾ ਤੇ ਜਿਸ ਦੇ ਕੋਲ ਬੋਤਲ ਹੈ ਉਹਦੀ ਬੋਤਲ ਵੀ ਭਰੀ ਜਾਂਦੀ ਹੈ ਹਾਂ ਉਹ ਗੱਡੀ ਦੇ ਵਿੱਚ ਜਾ ਕੇ ਉਹਨੂੰ ਮਈਆ ਕੀਤਾ ਜਾਂਦਾ ਪਾਣੀ ਸਕਿੰਨੀ ਘਰਾਤ ਮਹਿਸੂਸ ਮਿਲਦੀ ਹੈ ਯਾਤਰੀਆਂ ਨੂੰ ਪਾਣੀ ਪਿਲਾ ਕੇ ਇਹ ਯਾਤਰੀ ਦੱਸ ਸਕਦੇ ਜੀ ਉਹਨਾਂ ਨੂੰ ਕੀ ਮਹਿਸੂਸ ਹੁੰਦਾ ਹੈ ਤੁਹਾਡੇ ਆਪਣੇ ਮਨ ਚ ਕੀ ਵਿਚਾਰ ਆ ਸੀ ਜਦੋਂ ਯਾਤਰੀ ਬਹੁਤ ਇਸ ਗਰਮੀ ਦੇ ਮੌਸਮ ਵਿੱਚ ਉਹ ਬਹੁਤ ਵਧੀਆ ਫੀਲ ਕਰਦੇ ਨੇ ਜੇ ਉਹਨਾਂ ਨੂੰ ਪਾਣੀ ਮਿਲਦਾ ਹੈ ਇਹ ਤਾਂ ਬੜੀ ਵੱਡੀ ਸੇਵਾ ਵਾਜਿ ਕਿਉਂਕਿ ਹੋਰ ਕਿਤੇ ਇਹ ਪ੍ਰੋਜੈਕਟ ਜਿਹੜਾ ਆ ਹੋਰ ਕਿਸੇ ਵੀ ਸਟੇਸ਼ਨ ਤੇ ਨਹੀਂਗਾ ਜੋ ਜੰਮੂ ਤੋਂ ਗੱਡੀ ਆਉਂਦੀ ਹੈ ਸ਼ਾਮ ਨੂੰ ਕਿ ਉਹ ਲੋਕ ਆ ਕੇ ਦੱਸਦੇ ਨੇ ਕਿ ਇਹ ਉਹ ਵਾ ਇੱਕ ਸਟੇਸ਼ਨ ਆ ਬਟਾਲਾ ਜਿਸੇ ਸਾਨੂੰ ਪਾਣੀ ਜਿਹੜਾ ਮਿਲਦਾ ਸੋਚਣੀ ਤੇ ਇੱਕ ਹੀ ਆ ਨਾ ਸੋਚਣੀ ਮਾਟੋ ਇੱਕ ਕਿ ਆ ਕੇ ਪਾਣੀ ਪੀਉਣਾ ਹੈ ਇਹਦੇ ਵਿੱਚ ਨੌਕਰੀ ਜਾਂ ਕੋਈ ਬਿਜ਼ਨਸ ਦਾ ਕੋਈ ਸਵਾਲ ਨਹੀਂ ਆ ਹਰ ਜਿਹੜਾ ਸੇਵਾਦਾਰਾ ਉਹਦੇ ਮਨ ਚ ਉਹਦੇ ਇਹੋ ਹੀ ਆ ਕਿ ਮੈਂ ਪਾਣੀ ਪੀਉਣ ਆਇਆ ਤੇ ਪਾਣੀ ਪੀਉਣਾ ਹੈ ਸਰ ਤੁਸੀਂ ਇਨਚਾਰਜ ਹੋ ਤੁਹਾਡੀ ਅਗਵਾਈ ਇਹੜੇ ਪਾਣੀ ਦੀ ਸ਼ਬੀਰੀ ਚੱਲਦੀ ਹੈ ਮੈਂਬਰਾਂ ਦਾ ਕਿਵੇਂ ਧੰਨਵਾਦ ਕਰਦੇ ਹਾਂ ਜਿਹੜੇ ਤੁਹਾਡੇ ਇੱਥੇ ਪਹੁੰਚ ਕੇ ਤੁਹਾਡੀ ਜਿਹੜੀ ਸ਼ੁਰੂ ਕੀਤੀ ਹੋਈ ਮੁਹਿੰਮ ਉਸ ਨੂੰ ਤਰਫ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਮੈਂਬਰ ਪੂਰਾ ਸਹਿਯੋਗ ਕਰਦੇ ਨੇ ਸਰ ਕਿੰਨੇ ਤੋਂ ਕਿੰਨੇ ਵਜੇ ਤੱਕ ਪਾਣੀ ਵਰਤਾਇਆ ਜਾਂਦਾ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6:30 ਵਜੇ ਤੱਕ ਤੇ ਲਾਸਟ ਮੂਰੀ ਟਾਟਾ ਮੂਰੀ ਕੱਢੀ ਜਿਹੜੀ ਉਹਨੂੰ ਨੰਗਾਈਦਾ ਕਿੰਨੀਆਂ ਟ੍ਰੇਨਾਂ ਪਾਸ ਹੋ ਜਾਂਦੀਆਂ ਰੋਜ਼ਾਨਾ ਜਿਹਨਾਂ ਉਹ ਜਾਂਦਾ 61 15 16 ਟ੍ਰੇਨਾਂ ਜਿਹੜੀਆਂ ਨੇ ਉਹ ਪਾਸ ਹੁੰਦੀਆਂ ਨੇ ਦਿਨ ਬਰਦਸ਼ਟੀ ਕਲੱਬ ਤੋਂ ਹਰੀਸ਼ ਮਾਝੇ ਤੇ ਅੱਜ ਇੱਥੇ ਆਹੀ ਜਲ ਸੇਵਾ ਕਰਨ ਆਇਆ ਜਿਹੜਾ ਸਾਰਾ ਕਲੱਬ ਦਾ ਪ੍ਰਾਲਾ ਬੜੇ ਜ਼ੋਰ ਚੱਲ ਰਿਹਾ ਸਾਰਾ ਕਲੱਬ ਸਾਡੇ ਬਟਾਲੇ ਦੀ ਇੱਕ ਹੈ ਜੀ ਦਾ ਸਸਤਾ ਵਾ ਜਿਹੜਾ ਹਰ ਵਰਗ ਦੇ ਵਿੱਚ ਬੈਠੇ ਆ ਕੰਮ ਕਰਦੇ ਆ ਜਿਵੇਂ ਕਿ ਇਹਨਾਂ ਨੇ ਐਂਬੂਲੈਂਸਾਂ ਪਾਈਆਂ ਮੈਂ ਕਰੀਬ ਮਰੀਜ਼ ਨੂੰ ਮਰੀਜ਼ਾਂ ਨੂੰ ਲੈ ਕੇ ਜਾਂਦੇ ਆ ਹਸਪਤਾਲਾਂ ਦੇ ਦੂਜੇ ਸ਼ਹਿਰਾਂ ਚ ਇਹ ਲੋਵਾਰਸ ਲਾਸ਼ਾਂ ਦਾ ਸੰਸਕਾਰ ਵੀ ਕਰਦੇ ਆ ਕਈ ਕੰਮ ਇਹਨਾਂ ਨੇ ਜਿਹੜੇ ਸਮਾਜ ਦੇ ਕਰਦੇ ਆ ਜਿਹੜਾ ਕੋਈ ਵੀ ਨਹੀਂ ਕਰਦਾ ਛੋਟ ਪਾਣੀ ਦੀ ਸੇਵਾ ਬੜੀ ਵੱਡੀ ਸੇਵਾ ਪਾਣੀ ਸੇਵਾ ਬਹੁਤ ਵੱਡੀ ਸੇਵਾ ਵਾ ਅੱਜ ਕੱਲ੍ਹ ਗਰਮੀਆਂ ਦਿਨਾਂ ਦੇ ਵਿੱਚ ਤੇ ਵੈਸੇ ਵੀ ਸਟੇਸ਼ਨਾਂ ਬੱਸ ਅੱਡਾ ਵਾ ਬਜ਼ਾਰਾਂ ਦੇ ਵਿੱਚ ਵੀ ਪਾਣੀ ਸੇਵਾ ਪਾਣੀ ਬਹੁਤ ਜ਼ਰੂਰਤ ਹੈਗੀ ਹੈ ਤੇ ਇਹਨਾਂ ਵੱਲ ਵੇਖ ਕੇ ਸਮਾਜ ਨੂੰ ਸਮਾਜ ਦੇ ਹਰ ਵਰਗ ਨੂੰ ਹਰ ਸਟੇਸ਼ਨ ਦੇ ਸ਼ਹਿਰ ਜਿੰਨੇ ਵੀ ਸਾਡੇ ਸਟੇਸ਼ਨ ਹੈਗੇ ਆ ਸ਼ਹਿਰ ਦੇ ਦੇ ਉੱਥੇ ਇਹ ਪਾਣੀ ਦੀ ਸੇਵਾ ਜ਼ਰੂਰ ਹੋਣੀ ਚਾਹੀਦੀ ਹੈ ਕਟਗਰੇਨਾ ਨੂੰ ਇੱਕ ਜਿਹੜਾ ਸਾਰਾ ਕਲੱਬ ਨੇ ਜਿਹੜਾ ਆਪਣਾ ਕੰਮ ਅਰੰਭਿਆ ਹੋਇਆ ਇਹਦੇ ਵੱਲ ਵੇਖ ਕੇ ਸਮਾਜ ਦੇ ਹਰ ਵਰਗ ਨੂੰ ਇਸ ਤੋਂ